ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਤਰ੍ਹਾਂ ਦਾ ਨੌਬਤ ਹੀ ਨਾ ਆਵੇ ਕਿ ਅਸੀਂ ਅੰਨਦਾਤੇ ਨੂੰ ਥਾਣੇ ਲੈ ਜਾਈਏ ਜਾਂ ਉੱਤੇ ਪਰਚਾ ਕਰ ਦਈਏ। ਥੋੜ੍ਹੇ ਜਿਹੇ ਦਿਨ ਪਹਿਲਾਂ ਤਾਂ ਉਹ ਅੰਨਦਾਤਾ ਹੁੰਦਾ, ਜਦੋਂ ਉਹਦੇ ਤੋਂ ਚੌਲ ਚੂਲ ਖਰੀਦ ਲੈਂਦੇ ਨੇ, ਉਦੋਂ ਬਾਅਦ ਕਹਿੰਦੇ ਨੇ ਤੇ ਪਰਚਾ ਕਰੋ। ਉਹ ਕ੍ਰਿਮੀਨਲ ਅੰਨਦਾਤਾ ਥੋੜ੍ਹੀ ਹੋ ਸਕਦਾ ਕੋਈ।
ਪੰਜਾਬ ਦੇ ਵਿੱਚ ਪਰਾਲੀ ਸਾੜਨ ਨੂੰ ਲੈ ਕੇ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਮਾਮਲੇ ਦਰਜ ਕੀਤੇ ਜਾ ਰਹੇ ਨੇ ਤੇ ਭਾਰੀ ਜੁਰਮਾਨੇ ਕੀਤੇ ਜਾ ਰਹੇ ਨੇ, ਹੁਣ ਮੁੱਖ ਮੰਤਰੀ bhagwant mann ਦਾ ਵੱਡਾ ਬਿਆਨ ਸਾਹਮਣੇ ਆਇਆ, ਕਿਉਂਕਿ ਮੁੱਖ ਮੰਤਰੀ bhagwant mann ਨੇ ਵੀ ਕਿਹਾ ਕਿ ਪਹਿਲਾਂ ਉਹ ਅੰਨਦਾਤਾ ਹੁੰਦਾ, ਜਦੋਂ ਜੀਰੀ ਝੋਨਾ ਵੇਚ ਕੇ ਜਦੋਂ ਫਿਰ ਅੱਗ ਲਗਾਉਂਦਾ ਤਾਂ ਫਿਰ ਉਸਨੂੰ ਜਿਸ ਤਰ੍ਹਾਂ ਥਾਣੇ ਦੇ ਵਿੱਚ ਬੰਦ ਕੀਤਾ ਜਾਂਦਾ ਜਾਂ ਫਿਰ ਉਸਨੂੰ ਫਿਰ ਇੱਕ ਜੁਰਮ ਦੇ ਵਿੱਚ ਉਸ ਦੇ ਉੱਤੇ ਜੁਰਮਾਨੇ ਕੀਤੇ ਜਾਂਦੇ ਨੇ, ਉਸ ਦੀ ਵੀ ਨਿਖੇਧੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਯਤਨ ਕਰ ਰਹੇ ਹਾਂ ਕਿ ਇਹ ਮਸਲੇ ਹੱਲ ਹੋ ਜਾਣ ਤੇ ਅਸੀਂ ਮਸ਼ੀਨਰੀ ਦਾ ਵੀ ਜਿਹੜਾ ਜਿਹੜੇ ਵਰਤੋਂ ਹੈ ਜਾਂ ਫਿਰ ਕਹਿ ਲਈਏ ਜਿਹੜੇ ਹੋਰ ਕਿਸਾਨਾਂ ਤੱਕ ਮੁਹੱਈਆ ਕਰਾਵਾਂਗੇ। ਕੀ ਕੁਝ ਮੁੱਖ ਮੰਤਰੀ bhagwant mann ਨੇ ਕਿਹਾ, ਪਹਿਲਾਂ ਇੱਕ ਵਾਰੀ ਤੁਸੀਂ ਉਹ ਸੁਣ ਲਓ।
ਦੇਖੋ, ਅਸੀਂ ਕੋਸ਼ਿਸ਼ ਕਰਾਂਗੇ ਘੱਟ ਤੋਂ ਘੱਟ ਜਿਹੜੇ ਇਸ ਤਰ੍ਹਾਂ ਦੇ ਕੇਸ ਹੋਣ, ਜਿਹਦੇ 'ਚ ਕਿਉਂਕਿ ਲੋਕ ਅਵੇਅਰ ਵੀ ਨੇ ਹੁਣ, ਤੇ ਤਾਂ ਕਿ ਜਿਹੜਾ ਸਾਡਾ ਵਾਤਾਵਰਨ ਹੈ, ਦੇਖੋ ਦਿੱਲੀ ਤਾਂ ਉਹ ਬਾਅਦ 'ਚ ਪਹੁੰਚਦਾ ਨਾ ਜੀ, ਪਤਾ ਨਹੀਂ ਪਹੁੰਚਦਾ ਸਾਡਾ ਹੁੰਦਾ ਦਿੱਲੀ 'ਚ, ਪੰਜਾਬ ਹਰਿਆਣਾ ਤੇ ਯੂਪੀ ਦਾ ਵੀ ਤਾਂ ਨਾਲ ਆਉਂਦਾ, ਉਹਨਾਂ ਦਾ ਪਤਾ ਨਹੀਂ, ਉਹਨਾਂ ਨੂੰ ਪਤਾ ਨਹੀਂ ਕਿਉਂ ਮਾਫ ਕਰ ਦਿੰਦੇ ਨੇ। ਪਹਿਲਾਂ ਤਾਂ ਉਹ ਸਾਡੇ ਪਿੰਡਾਂ ਦੇ ਉੱਤੋਂ ਦੀ ਲੰਘਦਾ, ਸਾਡੇ ਬੱਚਿਆਂ ਦੇ ਫੇਫੜਿਆਂ ਵਿੱਚ ਦੀ ਜਾਂਦਾ ਨਾ ਧੂੰਆਂ ਉਹ। ਸੋ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਲੋਕਾਂ ਨੂੰ ਅਵੇਅਰ ਕਰੀਏ ਕਿ ਆਪਾਂ ਇਹ ਆਪਾਂ ਆਪਣੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸੋ ਇਹ ਜਿਹੜੇ ਗੁਰੂ ਸਾਹਿਬ ਨੇ ਬਚਨ ਕੀਤੇ ਹੈ ਉਹਨਾਂ ਨੂੰ ਕਾਇਮ ਰੱਖੀਏ, ਉਹਨਾਂ ਨੂੰ ਉਹਨਾਂ ਦਾ ਮਹੱਤਤਾ ਉਹਨਾਂ ਦੀ ਕਾਇਮ ਰੱਖੀਏ। ਸੋ ਮੋਟੀਵੇਸ਼ਨਲ ਕੈਂਪ ਵੀ ਲਾਵਾਂਗੇ ਤੇ ਜਿਹੜੀਆਂ ਮਸ਼ੀਨਰੀ ਅਵੇਲੇਬਲ ਹੈ ਜਿੰਨੀ ਉਹ ਵੀ ਦੇਵਾਂਗੇ, ਤਾਂ ਕਿ ਘੱਟ ਤੋਂ ਘੱਟ ਇਸ ਤਰ੍ਹਾਂ ਦੇ ਜਿਹੜੇ ਨਹੀਂ। ਮਾਨਯੋਗ ਮਾਨਯੋਗ ਸੁਪਰੀਮ ਕੋਰਟ ਦਾ ਤਾਂ ਜਿਹੜਾ ਹੁਕਮ ਹੈ ਉਹ ਤਾਂ ਉਹ ਤਾਂ ਅਸੀਂ ਮੰਨਣਾ ਹੀ ਪੈਂਦਾ, ਸਾਰਿਆਂ ਨੂੰ ਮੰਨਣਾ ਪੈਂਦਾ। ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਤਰ੍ਹਾਂ ਦਾ ਨੌਬਤ ਹੀ ਨਾ ਆਵੇ ਕਿ ਅਸੀਂ ਅੰਨਦਾਤੇ ਨੂੰ ਜਿਹੜਾ ਉਹ ਥਾਣੇ ਲੈ ਜਾਈਏ ਜਾਂ ਉੱਤੇ ਪਰਚਾ ਕਰ ਦਈਏ। ਪਹਿਲਾਂ ਥੋੜ੍ਹੇ ਜਿਹੇ ਦਿਨ ਪਹਿਲਾਂ ਤਾਂ ਉਹ ਅੰਨਦਾਤਾ ਹੁੰਦਾ, ਜਦੋਂ ਉਹਦੇ ਤੋਂ ਚੌਲ ਚੂਲ ਖਰੀਦ ਲੈਂਦੇ ਨੇ, ਉਦੋਂ ਬਾਅਦ ਕਹਿੰਦੇ ਨੇ ਤੇ ਪਰਚਾ ਕਰੋ। ਸੋ ਇਹ ਕ੍ਰਿਮੀਨਲ ਅੰਨਦਾਤਾ ਥੋੜ੍ਹੀ ਹੋ ਸਕਦਾ ਕੋਈ। ਸੋ ਅਸੀਂ ਕੋਸ਼ਿਸ਼ ਹੈ ਕਿ ਸਾਡੀ ਕਿ ਆਹ ਮਾਰ ਪਈ ਹੈ, ਉਹ ਇਹ ਵੀ ਪਹਿਲਾਂ ਹੀ ਰੱਬ ਦੀ ਮਾਰ ਬਥੇਰੀ ਪੈ ਗਈ, ਤੇ ਹੁਣ ਇੱਧਰੋਂ ਇੱਧਰੋਂ ਕੋਈ ਉਹਨੂੰ ਸਮਾਜਿਕ ਮਾਰ ਜਾਂ ਕੋਈ ਇੱਦਾਂ ਦੀ ਨਾ ਜ਼ਿਆਦਾ ਪਵੇ।
ਪਰ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਮੁੱਖ ਮੰਤਰੀ bhagwant mann ਨੇ ਤੇ ਉਹਨਾਂ ਦੀ ਪੁਲਿਸ ਦੇ ਵੱਲੋਂ ਹੀ ਪੰਜਾਬ ਦੇ ਵਿੱਚ ਜਿਹੜੇ ਅੱਗ ਲਗਾ ਰਹੇ ਕਿਸਾਨ ਨੇ ਉਹਨਾਂ ਦੇ ਉੱਤੇ ਪਰਚੇ ਵੀ ਪਾਏ ਜਾ ਰਹੇ ਨੇ, ਭਾਰੀ ਜੁਰਮਾਨੇ ਵੀ ਕੀਤੇ ਜਾ ਰਹੇ ਨੇ। ਪਰ ਮੁੱਖ ਮੰਤਰੀ bhagwant mann ਦੇ ਵੱਲੋਂ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਇਸ ਮਸਲੇ ਦੇ ਉੱਤੇ ਲੈ ਕੇ ਘੇਰਿਆ ਵੀ ਜਾ ਰਿਹਾ, ਜਿਸ ਤਰ੍ਹਾਂ ਵੀ ਯੂਪੀ ਜਾਂ ਦੂਜੇ ਸਟੇਟਾਂ ਦਾ ਜਿਹੜਾ ਧੂੰਆਂ ਉਹ ਕਿਉਂ ਨਹੀਂ ਉਹਨਾਂ ਨੂੰ ਪ੍ਰਦੂਸ਼ਣ ਕਰਦਾ, ਪੰਜਾਬ ਦਾ ਧੂੰਆਂ ਹੀ ਕਿਉਂ ਕਰਦਾ। ਪਰ ਕਿਤੇ ਨਾ ਕਿਤੇ ਇਸ ਦੇ ਮਸਲੇ ਦੇ ਉੱਤੇ ਮੁੱਖ ਮੰਤਰੀ bhagwant mann ਵੀ ਸਿਆਸੀ ਵਿਚਾਰ ਜਾਂ ਫਿਰ ਕਹਿ ਲਈਏ ਸਿਆਸੀ ਬਿਆਨ ਦਿੰਦੇ ਦਿਖਾਈ ਦਿੱਤੇ ਨੇ, ਕਿਉਂਕਿ ਪਿਛਲੇ ਸਮੇਂ ਤੋਂ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਪਰਾਲੀ ਫੂਕਣ ਦਾ ਜਿਹੜਾ ਮਾਮਲਾ ਹੈ, ਸਾੜਨ ਦਾ ਮਾਮਲਾ ਹੈ, ਇਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਲਗਾਤਾਰ ਇਹੀ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਬੇਲਰ ਵਾਲੇ ਹੁੰਦੇ ਨੇ, ਜਿਹੜੇ ਗੱਠਾਂ ਬਣਾਉਂਦੇ ਨੇ ਤਾਂ ਕਿ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ, ਇੱਕ ਤਾਂ ਉਹ ਮਿਲਦੇ ਨੇ, ਜੇਕਰ ਮਿਲਦੇ ਆ ਤਾਂ ਉਹ ਬਣਾ ਕੇ ਚਲੇ ਜਾਂਦੇ ਆ, ਤਾਂ ਕਈ ਦਿਨਾਂ ਤੱਕ ਉਹ ਪੰਜਾਬ ਦੇ ਉਹਨਾਂ ਪਿੰਡਾਂ ਦੇ ਵਿੱਚ ਨਹੀਂ ਆਉਂਦੇ ਜਿੱਥੇ ਜਿੱਥੇ ਉਹ ਆਪਣੇ ਗੱਠਾਂ ਬਣਾ ਕੇ ਰੱਖ ਜਾਂਦੇ ਨੇ, ਪਰ ਉਸ ਤੋਂ ਕਈ ਦਿਨ ਬਾਅਦ ਕਈ ਥਾਵਾਂ ਦੇ ਉੱਤੇ ਵੀਹ ਪੱਚੀ ਦਿਨ ਤੋਂ ਬਾਅਦ ਵੀ ਉੱਥੋਂ ਚੁੱਕਣ ਆਉਂਦੇ ਨੇ, ਜਿਸ ਦੇ ਕਰਕੇ ਕਿਸਾਨਾਂ ਦੀ ਜਿਹੜੀ ਬੱਤ ਹੁੰਦੀ ਹੈ ਖੇਤਾਂ ਦੀ ਗਿੱਲ ਹੁੰਦੀ ਹੈ, ਉਹ ਸੁੱਕ ਜਾਂਦੀ ਹੈ ਤੇ ਦੂਜੇ ਪਾਸੇ ਜਿਨ੍ਹਾਂ ਨੇ ਸਬਜ਼ੀ ਭਾਜੀ ਵਾਸਤੇ ਖੇਤ ਤਿਆਰ ਕਰਨੇ ਹੁੰਦੇ ਉਹਨਾਂ ਨੂੰ ਵੀ ਦਿੱਕਤਾਂ ਆਉਂਦੀਆਂ ਨੇ। ਇਸ ਕਰਕੇ ਵੀ ਕਿਤੇ ਨਾ ਕਿਤੇ ਕਿਸਾਨਾਂ ਦੀ ਜਿਹੜੀ ਸਮੱਸਿਆ ਜਿਉਂ ਦੀ ਤਿਉਂ ਲੰਬੇ ਸਮੇਂ ਤੋਂ ਖੜ੍ਹੀ ਆ ਰਹੀ ਹੈ। ਭਾਵੇਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਵੀ ਗੱਲ ਕਹੀ ਗਈ ਸੀ ਕਿ ਅਸੀਂ ਥੋੜ੍ਹੇ ਪੈਸੇ ਅਸੀਂ ਪਾਈ, ਕੇਂਦਰ ਪਾਵੇ ਤੇ ਅਸੀਂ ਕਿਸਾਨਾਂ ਨੂੰ ਜਿਹੜਾ ਇਸਦਾ ਇਹ ਨਾ ਫੂਕਣ ਤਾਂ ਉਸਦਾ ਕੁਝ ਨਾ ਕੁਝ ਆਪਾਂ ਪੈਸੇ ਉਹਨਾਂ ਨੂੰ ਦਿੱਤੇ ਜਾਣ, ਪਰ ਜਿਹੜਾ ਮਸਲਾ ਵੈ ਉਹ ਜਿਉਂ ਦਾ ਤਿਉਂ ਹੈ। ਲਗਾਤਾਰ ਕਿਸਾਨਾਂ ਦੇ ਉੱਤੇ ਡੰਡੇ ਦੇ ਜ਼ੋਰ ਦੇ ਨਾਲ ਪ੍ਰਦੂਸ਼ਣ ਮੁਕਤ ਦੀ ਗੱਲਾਂ ਕੀਤੀਆਂ ਜਾ ਰਹੀਆਂ ਨੇ, ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਚੱਲ ਰਹੀਆਂ ਫੈਕਟਰੀਆਂ ਕੀ ਸੱਚਮੁੱਚ ਪ੍ਰਦੂਸ਼ਣ ਮੁਕਤ ਨੇ? ਕੀ ਉਹਨਾਂ ਦੇ ਜਿਹੜੇ ਲਾਇਸੈਂਸ ਨੇ ਜਾਂ ਫਿਰ ਜਿਸ ਤਰ੍ਹਾਂ ਉਹਨਾਂ ਉਹਨਾਂ ਦਾ ਪ੍ਰਦੂਸ਼ਣ ਹੋ ਰਿਹਾ, ਕੀ ਉਹ ਸਹੀ ਹੈ? ਇਹ ਵੀ ਵੱਡੇ ਸਵਾਲ ਖੜ੍ਹੇ ਕਰਦਾ ਹੈ, ਕਿਉਂਕਿ ਅੱਜ ਕਿਸਾਨਾਂ ਦੀ ਗੱਲ ਦੇਖੋ, ਅਸੀਂ ਇੱਥੇ ਇਹ ਨਹੀਂ ਗੱਲ ਕਹਿੰਦੇ ਕਿ ਕਿਸਾਨ ਪਰਾਲੀ ਫੂਕਣ, ਪ੍ਰਦੂਸ਼ਣ ਕਰਨ, ਪਰ ਕਿਸਾਨਾਂ ਨੂੰ ਢੁਕਵਾਂ ਹੱਲ ਤਾਂ ਉਹਨਾਂ ਦਾ ਵਾਸਤੇ ਦਿੱਤਾ ਜਾ ਸਕੇ ਨਾ। ਹੁਣ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਜਿਨ੍ਹਾਂ ਦੇ ਉੱਤੇ ਜਿਹੜੀ ਮਸ਼ੀਨਾਂ ਨੇ, ਮਸ਼ੀਨ ਜੇਸੀਬੀ ਜਿਹੜੀ ਇੱਥੇ ਆਪਣਾ ਕਪੈਨ ਦੀ ਗੱਲ ਕਰ ਲਈ ਆਪਾਂ, ਕਪੈਨਾਂ ਦੇ ਨਾਲ ਉਹਨਾਂ ਥਾਵਾਂ ਦੇ ਉੱਤੇ ਜਾ ਕੇ ਜਿਹੜੀ ਹੈ ਜਿਹੜਾ ਝੋਨਾ ਵੈ ਉਹ ਨਹੀਂ ਵੱਢਿਆ ਜਾ ਰਿਹਾ, ਉਹ ਉਸ ਨੂੰ ਚੈਨਾਂ ਵਾਲੀ ਜਿਹੜੀਆਂ ਕਪੈਨਾਂ ਨੇ, ਚੈਨ ਵਾਲੀ ਕਪੈਨ ਛੋਟੀਆਂ ਨੇ, ਉਹਨਾਂ ਦੇ ਨਾਲ ਝੋਨਾ ਵੱਢਿਆ ਜਾ ਰਿਹਾ। ਉੱਥੇ ਗੱਠਾਂ ਕਿਵੇਂ ਬਣਾਈਆਂ ਜਾਣਗੀਆਂ, ਉੱਥੇ ਗੱਠਾਂ ਫਿਰ ਚੱਕ ਕੇ ਕਿਵੇਂ ਲੈ ਕੇ ਜਾਣਗੇ, ਕਿਉਂਕਿ ਉੱਥੇ ਗ- ਜੇ ਟਰੈਲੀ ਹੈ ਭਾਰੀ ਹੈ, ਉਹ ਗੜਨਗੀਆਂ ਟਰੈਲੀਆਂ, ਤਾਂ ਉੱਥੇ ਹਾਲਾਤ ਕਿਹੋ ਜਿਹੇ ਹੋਣ ਜ਼ਮੀਨੀ ਪੱਧਰ ਦੇ ਉੱਤੇ, ਕੀ ਕੁਝ ਹੋਵੇਗਾ, ਇਸ ਬਾਬਤ ਵੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਬੇਹੱਦ ਖਾਸ ਇਹੀ ਹੋਵੇਗਾ ਕਿ ਜਿਸ ਮਸਲੇ ਨੂੰ ਲੈ ਕੇ ਇਹ ਲੰਬੇ ਸਮੇਂ ਤੋਂ ਇਹਦੇ ਉੱਤੇ ਰਾਜਨੀਤੀ ਵੀ ਹੁੰਦੀ ਆ ਰਹੀ ਆ ਰਹੀ ਹੈ। ਪਰਾਲੀ ਫੂਕਣ ਦਾ ਮਸਲਾ ਇਹ ਹੱਲ ਕਿਸ ਤਰ੍ਹਾਂ ਹੋਵੇਗਾ, ਸਰਕਾਰਾਂ ਨੂੰ ਸੰਵੇਦਨਸ਼ੀਲ ਇਸ ਮੁੱਦੇ ਦੇ ਉੱਤੇ ਬਹਿ ਕੇ ਹੱਲ ਕੱਢਣਾ ਚਾਹੀਦਾ, ਕਿਉਂਕਿ ਬਿਆਨ ਦੇ ਦੇਣੇ ਇੱਕ ਜ਼ਮੀਨੀ ਪੱਧਰ ਦੇ ਉੱਤੇ ਤੁਸੀਂ ਪ੍ਰੈਕਟੀਕਲ ਤੌਰ ਦੇ ਉੱਤੇ ਉਸਦੀ ਤਿਆਰੀ ਕਰਨੀ, ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਅੱਜ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਹੈ ਇਹੀ ਹੈ ਕਿ ਅਸੀਂ ਜਿਹੜੀ ਮਸ਼ੀਨਰੀ ਹੈ ਉਹ ਮੁਹੱਈਆ ਕਰਾਵਾਂਗੇ, ਪਰ ਪਰਚੇ ਪਰਾਲੀ ਫੂਕਣ ਦਾ ਸਿਲਸਿਲਾ ਪੰਜਾਬ ਦੇ ਵਿੱਚ ਅੱਜ ਸ਼ੁਰੂ ਹੋ ਚੁੱਕਿਆ। ਪਰ ਕਿਤੇ ਨਾ ਕਿਤੇ ਬਿਆਨਾਂ ਤੱਕ ਜਿਹੜੇ ਸੀਮਿਤ ਬਿਆਨ ਨੇ, ਜੇਕਰ ਲੀਡਰ ਪੰਜਾਬ ਸਰਕਾਰ ਜਾਂ ਫਿਰ ਜਿਹੜੇ ਪੰਜਾਬ ਦੇ ਨੁਮਾਇੰਦੇ ਨੇ, ਜੇਕਰ ਇਸ ਪ੍ਰਤੀ ਗੰਭੀਰ ਹੋਣ ਸੰਵੇਦਨਸ਼ੀਲ ਮੁੱਦੇ ਦੇ ਉੱਤੇ, ਤਾਂ ਇਸ ਦਾ ਹੱਲ ਕੀਤਾ ਜਾ ਸਕਦਾ। ਪਰ ਹੁਣ ਪਰਚੇ ਹੋਣਗੇ, ਉੱਥੇ ਜਿਹੜੇ ਦੂਜੇ ਹੋਣਗੇ ਵਿਰੋਧੀ ਪਾਰਟੀਆਂ ਵਾਲੇ, ਉਹ ਸੱਤਾ ਧਿਰ ਨੂੰ ਘੇਰਨਗੇ। ਜਦੋਂ ਸੱਤਾ ਧਿਰ ਵਾਲੇ ਵਿਰੋਧੀ ਪਾਰਟੀ ਦੇ ਵਿੱਚ ਜਾਣਗੇ ਤਾਂ ਫਿਰ ਉਹ ਉਹਨਾਂ ਦੇ ਉੱਤੇ ਪਰਚੇ ਕਰਨਗੇ, ਤਾਂ ਜਿਹੜੇ ਸੱਤਾ ਦੇ ਵਿੱਚ ਨੇ ਇਸ ਵਕਤ ਫਿਰ ਉਹ ਉਹਨਾਂ ਨੂੰ ਘੇਰਨਗੇ। ਇਹ ਸਿਲਸਿਲਾ ਵੀ ਲਗਾਤਾਰ ਇਸੇ ਤਰ੍ਹਾਂ ਚੱਲਦਾ ਆ ਰਿਹਾ। ਤੁਸੀਂ ਕੀ ਸੋਚਦੇ ਇਸ ਬਾਬਤ? ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।